ਸਰੀਆ ਉਹ ਕੱਢਣਾ ਆਪਾਂ। ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਆਜੋ।
ਕਿੱਥੇ ਕਿੱਥੇ ਨਲਕੇ ਹੈਗੇ ਬਾਬਾ ਤੇਰੇ ਹਿਸਾਬ ਨਾਲ?
ਹੂੰ।
ਕਿੱਥੇ ਕਿੱਥੇ ਨਲਕੇ ਹੈਗੇ ਆ?
ਨਲਕੇ? ਨਲਕੇ ਉੱਧਰ ਘਲਾਂ ਤਾਂ ਚੱਲੀ ਜਾਂਦੇ ਬਹੁਤ।
ਅੱਛਾ, ਉਧਰ ਤੋਂ ਕੰਮ ਕੁਮ ਮਿਲ ਜਾਂਦਾ ਵਧੀਆ ਫਿਰ?
ਵਾਧੂ ਵਾਧੂ ਕੰਮ ਤਾਂ ਲੱਗਦਾ ਨਹੀਂ ਹੈ, ਨਹੀਂ ਨਾ ਕਰਨ ਵਾਲਾ ਕੋਈ ਨਲਕੇ।
ਉਹ ਕੰਮ ਹੀ ਛੱਡ ਗਿਆ ਹੁੰਦਾ ਨਲਕਿਆਂ ਦਾ, ਤਾਂ ਕੰਮ ਹੀ ਨਹੀਂ ਰਹਿ ਗਿਆ,
ਬਈ
ਕੰਮ ਗਲਤ ਹੋ ਗਿਆ।
ਮੈਂ ਤਾਂ ਖੈਰ ਸਰੀਆ ਸਾਹਬ ਤਾਂ ਨਾਲ ਲੱਗਾ।
ਚਲ ਕੋਈ ਨਹੀਂ, ਵੇਖਦੇ ਹਾਂ।
ਕੋਈ ਕਰ ਲਾਂਗੇ ਹੱਲ ਤਾਂ, ਕਿਹੜੀ ਗੱਲ ਹੈ।
2 ਤੋਂ 2.5 ਮਹੀਨੇ ਹੋ ਗਏ ਆ, ਇਹ ਜਿਹੜੇ ਨਲਕੇ ਆ ਇੱਦਾਂ ਹੀ ਖੜ੍ਹੇ ਆ ਅਤੇ ਅੱਜ ਇਹਨਾਂ ਦੀ ਸੁਣਵਾਈ ਨਲਕਿਆਂ ਦੀ ਹੋ ਰਹੀ ਆ। ਸਾਡੇ ਨਾਲ ਹਨ ਨਿਰਮਲ ਸਿੰਘ ਪਤਲੀ। ਜਦੋਂ ਦੇਖੀਦਾ ਵਿਚਾਰਾ ਇਹੀ ਨਲਕੇ ਨੂੰ ਫੜ ਕੇ ਖੜ੍ਹਾ ਹੁੰਦਾ ਇੱਥੇ। ਇੱਥੇ ਕੋਈ ਹੋਰ ਕੋਈ ਪੁਰਾਣੀ ਹੋਰ ਵੀ ਜਿਹੜੇ ਪਾਣੀ ਲੈ ਕੇ ਜਾਂਦੇ ਆ, ਨਾ ਹੀ ਕੋਈ ਉਹ ਰਿਪੇਅਰ ਕਰਦਾ, ਨਾ ਕੋਈ ਪਿੰਡ ਵਾਸੀ ਕੋਈ ਇਹਦਾ ਉਦਮ ਚੱਕਦੇ। ਵਿਚਾਰਾ ਨਾਲ ਮਿਸਤਰੀ ਸਿੰਘ ਆਹ ਇਹ ਆ ਅਤੇ ਇਹ ਦੋਨੇ ਹੀ ਲੱਗੇ ਆਉਂਦੇ ਆ।
ਚਲੋ।
ਕਿਸੇ ਕਾਰਨ ਕਰਕੇ ਵੀ ਇਹਨਾਂ ਤੋਂ ਨਲਕੇ ਰਿਪੇਅਰ ਨਾ ਹੋਣ ਕਰਕੇ 2-2.5 ਮਹੀਨੇ ਦੇ ਵਿੱਚ ਕੋਈ ਬੰਦਾ ਨਹੀਂ ਉੱਠਿਆ ਗਾ, ਕੋਈ ਸੂਰਮਾ ਨਹੀਂ ਉੱਠਿਆ ਗਾ ਵੀ ਮੈਂ ਆ ਕੇ ਨਲਕੇ ਰਿਪੇਅਰ ਕਰਵਾ ਦਿਆਂ। ਅੱਜ ਇਹਨਾਂ ਕੋਲੇ ਸਮਾਂ ਸੀ, ਸ਼ਨੀਵਾਰ ਅਤੇ ਐਤਵਾਰ ਇਹਨਾਂ ਨੂੰ ਛੁੱਟੀ ਹੁੰਦੀ ਹੈ ਦਫ਼ਤਰ ਤੋਂ, ਅਤੇ ਸਮਾਂ ਸੀਗਾ ਐਤਕੀ ਇਹਨਾਂ ਕੋਲ, ਅਤੇ ਇਹ ਕਹਿੰਦੇ ਵੀ ਅੱਜ ਆਪਾਂ, ਲੋਕ ਤਾਂ ਛਬੀਲਾਂ ਲਾਉਂਦੇ ਆ, ਕਹਿੰਦਾ ਆਪਾਂ ਇਹ ਛਬੀਲ ਦੀ ਸੇਵਾ ਕਰਾਂਗੇ ਜਿਹੜੀ ਰਾਹਗੀਰ ਨੂੰ ਠੰਡੇ ਪਾਣੀ ਦੀ, ਅਤੇ ਨਾਲੇ ਮਿੱਠਾ ਬਹੁਤ ਪਾਣੀ ਇਹ, ਕਿਉਂਕਿ ਨਾਲ ਦੀ ਕੱਸੀ ਲੰਘਦੀ ਆ। ਅਤੇ ਸੇਵਾ ਦੇ ਨਾਲ ਨਾਲ ਬਾਬਾ ਜੀ ਨੂੰ ਕਥਾ ਦਾ ਵੀ ਸ਼ੌਂਕ ਆ, ਗੁਰਬਾਣੀ ਦੀ ਜਾਣਕਾਰੀ ਰੱਖਦੇ ਆ। ਅਤੇ ਇਹਨਾਂ ਦੇ ਦਰੱਖਤ ਲਾਏ ਹੋਏ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਦੇਖੋ ਜੀ, ਆਹ ਪਿਲਕਣ ਇਹਨਾਂ ਦੇ ਹੱਥ ਦੀ ਲੱਗੀ ਹੋਈ ਆ ਜੀ। ਦੇਖੋ ਕਿੰਨੀ ਗੂੜ੍ਹੀ ਛਾਂ, ਅਤੇ ਉਹ ਸਪੈਸ਼ਲ ਇਹਨਾਂ ਨੇ ਥੜੀ ਬਣਾਈ ਹੈ ਬੈਠਣ ਵਾਸਤੇ, ਕੋਈ ਰਾਹਗੀਰ ਬੈਠੇ, ਪਾਣੀ ਪੀਵੇ ਅਤੇ ਆਪਦਾ ਇੱਥੋਂ ਜਾ ਸਕਦਾ ਮੁੜ ਕੇ। ਅਤੇ ਸਾਹਮਣੇ ਜਿਹੜੇ ਦਰੱਖਤ ਲੱਗੇ ਜਿਹਨੇ ਤੁਹਾਨੂੰ ਉਹ ਲੰਮੀ ਕਤਾਰ ਦੇ ਵਿੱਚ, ਇਹ ਵੀ ਇਹ ਪੁੱਛ ਲੈਂਦੇ ਬਾਬਾ ਜੀ, ਕਿੰਨਾ ਕੁ ਸਮਾਂ ਹੋ ਗਿਆ ਜੀ ਇਹ ਆਪਣੇ ਦਰਖਤ ਲਾਏ ਸੀ ਉਦੋਂ?
ਉਹਨਾਂ ਨੂੰ
ਹਾਂਜੀ,
ਉਹ ਹੋਣੇ ਵੀ 2-3 ਸਾਲ, 2-3 ਸਾਲ ਹੋ ਗਏ।
2-3 ਸਾਲ ਹੋ ਚੁੱਕੇ ਆ ਜੀ ਇਹਨਾਂ ਨੂੰ ਦਰਖਤਾਂ ਲੱਗਿਆਂ ਨੂੰ। ਅਤੇ ਉਦੋਂ ਦਰਖਤ ਲਾਏ ਅਤੇ ਦਰਖਤ ਐਡੇ ਐਡੇ ਉਹ ਵੀ ਹੋ ਚੁੱਕੇ ਆ। ਸਭ ਤੋਂ ਪਹਿਲਾਂ ਮੈਂ ਗੱਲ ਇਹ ਕਰੂੰਗਾ ਵੀ ਜਿਹੜੀ ਆਕਸੀਜਨ ਆ ਆਪਾਂ ਨੂੰ ਦਰਖਤ ਦੇ ਰਹੇ ਆ, ਜਿਹੜੇ ਦਰਖਤ ਆਪਾਂ ਸਾਂਭਦੇ ਨਹੀਂ ਗੇ, ਜਿਨ੍ਹਾਂ ਦਰਖਤਾਂ ਨੇ ਆਪਾਂ ਨੂੰ ਛਾਂ ਦੇਣੀ ਆ ਠੰਡੀ। ਐਤਕੀ ਜਿਹੜੀ ਗਰਮੀ ਦਾ ਕਾਰਨ, ਮੁੱਖ ਕਾਰਨ, ਅੱਗੇ ਕਿਹੜਾ ਅੱਗ ਨਹੀਂ ਲਾਉਂਦੇ ਸੀ ਲੋਕ, ਵੀ ਸਾਰਾ ਕੁਝ ਚੱਲੀ ਜਾਂਦਾ ਸੀਗਾ, ਅਤੇ ਫਿਰ ਵੀ ਐਤਕੀ ਬਹੁਤ ਗਰਮੀ ਪਈ ਆ, ਕਿਉਂਕਿ ਰੁੱਖ ਬਹੁਤ ਘੱਟ ਚੁੱਕੇ ਆ। ਰੁੱਖ ਘੱਟ ਚੁੱਕੇ ਆ, ਰੁੱਖਾਂ ਨੂੰ ਕੱਟ ਕੱਟ ਕੇ,
ਚੱਲੀ।
ਇਹ ਤਾਂ ਕਿਤੇ ਥੋੜੀ ਜਾਂਦੀ ਹੈ।
ਹੂੰ।
ਦਰਖਤਾਂ ਨੂੰ ਕੱਟ ਕੱਟ ਕੇ ਇਹਨਾਂ ਦੀ ਬਰਬਾਦੀ ਹੋ ਰਹੀ ਆ,
ਇਹ ਹੱਥ ਨਾਲ ਖਿੱਚਣਾ ਤਾਂ ਕੁੰਡੀ।
ਅੱਛਾ।
ਆ ਗਿਆ ਸਹੀ।
ਕਿਉਂਕਿ ਦਰਖਤ ਆਪਾਂ ਨੂੰ ਨਵੇਂ ਲਾਉਣੇ ਚਾਹੀਦੇ ਆ, ਨਵੇਂ ਲੱਗ ਨਹੀਂ ਰਹੇ ਅਤੇ ਪੁਰਾਣੇ ਕੱਟੇ ਜਾ ਰਹੇ ਆ।
ਵਾਹਿਗੁਰੂ ਵਾਹਿਗੁਰੂ
ਅਤੇ ਇਹ ਹੁਣ ਸਰੀਆ ਬਾਹਰ ਕੱਢ ਰਹੇ ਆ।
ਵਾਹਿਗੁਰੂ।
ਆਪਾਂ ਕਰਦੇ ਸੀ ਗੱਲ, ਹਾਂਜੀ, ਉਹਦੀ ਆਪਣੇ ਦਰਖਤ ਵੀ ਹਰੇਕ ਬੰਦੇ ਨੂੰ ਇੱਕ ਇੱਕ ਲਾਉਣਾ ਜ਼ਰੂਰੀ ਆ।
ਪਰ ਉਹ ਕੋਈ
ਇੱਕ ਬੰਦਾ ਦਰਖਤ ਲਾਵੇ ਅਤੇ ਕਿੰਨੇ ਦਰਖਤ ਲੱਗ ਜਾਣਗੇ। ਅਤੇ ਨਾਲ ਹੀ ਆਪਾਂ ਗੱਲ ਕਰਦੇ ਹਾਂ, ਮੈਂ ਇੱਕ ਗੱਲ ਸੁਣ ਕੇ ਹੈਰਾਨ ਆ ਵੀ ਇਹ ਨਿਰਮਲ ਸਿੰਘ ਪਤਲੀ ਜੋ ਇਹਨਾਂ ਦੇ ਪਿੰਡ ਬਾਬਾ ਜੀ ਆਏ ਆ ਜਿਹੜੇ, ਉਹਨਾਂ ਨੇ ਵੀ ਕਿਉਂ ਰੋਕਿਆ ਵੀ ਇਹਨਾਂ ਨੂੰ ਸਪੀਕਰ 'ਚ ਨਹੀਂ ਬੋਲਣਾ, ਕਿਉਂਕਿ ਗੁਰਬਾਣੀ ਦੇ ਸੰਥਿਆ ਤੋਂ ਜਾਣੂ ਆ, ਇਤਿਹਾਸ ਤੋਂ ਜਾਣੂ ਆ। ਕੀ ਇਹੋ ਜਿਹਾ ਬਾਬਾ ਜੀ ਬੋਲਦੇ ਆ ਵੀ ਜਿਹੜਾ ਉਹ ਉਹਨਾਂ ਨੂੰ ਪਸੰਦ ਨਹੀਂ, ਕੀ ਆਹ ਸੇਵਾ ਕਿਸੇ ਨੂੰ ਪਸੰਦ ਨਹੀਂ, ਦਰਖਤ ਲਾਉਣੇ ਨਹੀਂ ਪਸੰਦ, ਜਾਂ ਰੋਕ ਦਿੰਦੇ ਆ ਵੀ ਜਦੋਂ ਕਣਕ ਨੂੰ, ਨਾੜ ਨੂੰ ਜਾਂ ਕਿਸੇ ਨੂੰ ਵੀ ਅੱਗ ਲਾਉਂਦੇ ਆ, ਦਰਖਤਾਂ ਬਾਰੇ ਬੋਲ ਦਿੰਦੇ ਵੀ ਨਾ ਸਾੜੋ, ਜੀਵ ਜੰਤ ਨਾ ਸਾੜੋ। ਕਿਹੜੀ ਇਹੋ ਜਿਹੀ ਗੱਲ ਆ ਵੀ ਜਿਹੜੇ ਉਹ ਇਹਨਾਂ ਨੂੰ ਕਥਾ ਨਹੀਂ ਕਰਨ ਦਿੰਦੇ, ਕੀ ਕਾਰਨ ਆ? ਅਤੇ ਆਪ ਨੂੰ ਤਾਂ ਉਹਨਾਂ ਨੂੰ ਜਪਜੀ ਸਾਹਿਬ ਨਹੀਂ ਪੜ੍ਹਨਾ ਆਉਂਦਾ ਅਤੇ ਗੱਲਾਂ ਕਰਨਗੇ ਵੀ ਵਿਦਵਾਨਾਂ ਵਾਲੀਆਂ।
ਬਾਕੀ ਆਪਾਂ ਨੂੰ ਪੂਰਾ ਮੈਟਰ ਨਹੀਂ ਪਤਾ ਗਾ ਵੀ ਕੀ ਗੱਲ ਹੋਈ ਹੈ, ਕੀ ਨਹੀਂ ਹੋਈ, ਕਿਉਂ ਰੋਕਿਆ ਗਿਆ। ਤੇ ਚਲੋ ਆਪਾਂ ਇੱਧਰਲੇ ਵਿਸ਼ਿਆਂ ਨੂੰ ਬੜਾ ਨਾ ਜਾਈਏ, ਕਿਸੇ ਦਿਨ ਬਹਿ ਕੇ ਗੱਲ ਕਰਾਂਗੇ, ਕਿਉਂਕਿ ਹੁਣ ਬਿਜੀ ਆ ਬਾਬਾ ਜੀ।
ਛੱਡ। ਵਾਹਿਗੁਰੂ। ਚਲੋ ਚਲੋ।
ਕਲਾਸ ਰੱਖ ਲੈ ਇੱਕ ਮਿੰਟ।
ਵਾਹਿਗੁਰੂ। ਆਹ ਹਰੀਆਂ ਟਾਹਣੀਆਂ ਕਿੱਥੋਂ ਤੋੜੀਆਂ? ਇੱਥੋਂ ਤੋੜੀਆਂ ਇਹਨਾਂ ਨੇ ਯਾਰ।
ਜਿਹੜੀਆਂ ਜੀ।
ਉਹ ਵੀ ਪਈਆਂ ਹਰੀਆਂ ਜਗ੍ਹਾ। ਉਹ ਬਿਲਕੁਲ ਨਹੀਂ।
ਹਾਂ, ਪਿਲਕਨ ਤੋੜੀ ਹੈ ਜੀ ਉਹ ਹਰੀ ਹਰੀ ਪਿਲਕਨ ਤੋੜੀ ਆ। ਔਰ ਹਰਾ ਇੱਕ ਕੀ ਆ ਉਹ ਪੱਤੇ ਜੇ ਪਏ ਸਾਹਮਣੇ, ਕਿੱਥੋਂ ਤੋੜੀਆਂ ਜੀ?
ਉਹ ਤਾਂ ਨਾ ਤੋੜੋ ਤੁਸੀਂ, ਤਾਂ ਛਾਂ ਤਾਂ ਲਾਉਣੇ ਆ ਭਾਈ।
ਖੜ ਜੀ, ਖੜ
ਸੁੱਕੇ ਦਰਖਤ ਬਹੁਤ ਆ, ਉਹ ਵੱਢ ਲਓ ਤੁਸੀਂ।
ਖੜ ਜੀ ਬਾਈ, ਖੜ ਜਾ।
ਹੈਂ,
ਨਾ ਤੋੜਿਆ ਕਰੋ,
ਉਤਰਿਆ ਨਹੀਂ ਜਾਂਦਾ ਸੀ।
ਨੀਵਾਂ ਨੀਵਾਂ ਹੋਊ ਕਿਤੇ।
ਅੱਛਾ ਚਲੋ ਕੋਈ ਨੀ। ਸੁੱਕੇ ਬਹੁਤ ਪਏ ਦਰਖਤ, ਬਹੁਤ ਜ਼ਿਆਦਾ ਸੁੱਕੇ ਪਏ।
ਯਾਰ ਕਿ ਨਿੰਮਾਂ ਬਹੁਤ ਸੁੱਕੀਆਂ ਹੀ ਹਨਾ, ਪਤਾ ਨਹੀਂ ਕੀ ਕਾਰਨ ਆ ਨਾ
ਹਾਂ,
ਬਹੁਤ
ਇਹਦਾ ਕੀ ਕਾਰਨ ਹੋ ਸਕਦਾ ਜੀ?
ਪਤਾ ਬਿਮਾਰੀ ਬਮੂਰੀ ਕੋਈ।
ਇਹ ਧੁੱਪ ਨਹੀਂ ਨਿਕਲੀ, ਧੁੱਪ ਨਹੀਂ ਨਿਕਲੀ।
ਅੱਛਾ, ਧੁੱਪ ਨਾ ਨਿਕਲਣ ਦੇ ਕਾਰਨ।
ਚੱਲ ਖੋਲਣਾ ਪੈਣਾ ਆਪਾਂ ਨੂੰ।
ਹੂੰ।
ਆ ਪਲਾਸ ਹੀ ਫੜ ਲੈ, ਫੜ ਲਓ, ਫੜ ਲਓ।
ਅਸਲੀ ਛਪੀਲ।
ਵਾਹਿਗੁਰੂ।
ਤਕਰੀਬਨ ਕਿੰਨਾ ਖਰਚਾ ਆ ਜਾਂਦਾ ਜੀ ਇੱਕ ਨਲਕੇ ਤੇ? ਪਿੰਡ ਵਾਲਿਆਂ ਦੇ ਭੁਲੇਖਾ ਨਾ ਹੋਵੇ ਕਿਤੇ ਬਾਹਲਾ 5-7 ਹਜ਼ਾਰ ਰੁਪਏ ਨਾ ਲੱਗਦਾ ਹੋਵੇ, ਸ਼ਾਇਦ ਕੋਈ ਨਾ ਹੱਥ ਪਾਉਂਦਾ ਹੋਵੇ, ਇਸ ਕਰਕੇ ਤੁਹਾਡੇ ਤੋਂ ਜਾਣਕਾਰੀ ਲੈਂਦੇ ਵੀ ਕਿੰਨਾ ਖਰਚਾ ਆ ਜਾਂਦਾ ਜੀ ਇੱਕ ਨਲਕੇ ਤੇ।
ਦੇਖੋ ਜੀ, ਖਰਚਾ ਦੀ ਖਰਚੇ ਦੀ ਗੱਲ ਹੁੰਦੀ, ਖਰਚਾ ਤਾਂ ਚਲੋ ਕਿੰਨਾ ਵੀ ਹੋ ਜੇ। ਬਾਕੀ ਇਹ ਤਾਂ ਜਦੋਂ ਹੁਣ ਅਸੀਂ ਖੋਲ੍ਹੀ ਜਾਂਦੇ, ਉਹ ਤਾਂ ਕਿਸੇ ਚੀਜ਼ ਨੂੰ ਖੋਲ੍ਹਿਆ ਪਤਾ ਲੱਗਦਾ ਨਾ।
ਹਾਂਜੀ ਹਾਂਜੀ।
200 ਲੱਗ ਜੇ, 400 ਲੱਗ ਜੇ, 500 ਲੱਗ ਜੇ, ਕੁਛ ਵੀ ਆ, ਉਹ ਨਹੀਂ ਹੁੰਦੀ ਗੱਲ ਆ ਵੀ ਤੁਹਾਨੂੰ ਮੈਂ ਦੱਸਦਾ, ਨਹੀਂ ਨਹੀਂ, ਗੱਲ ਨਹੀਂ, ਗੱਲ ਖਰਚੇ ਦੀ ਨਹੀਂ ਹੁੰਦੀ, ਗੱਲ ਹੁੰਦੀ ਸ਼ੌਂਕ ਦੀ
ਆਹ ਫਿਰ ਨਹੀਂ ਨਹੀਂ, ਵੈਸੇ ਮੈਂ ਪੁੱਛਿਆ। ਹਾਂ, ਹਾਂਜੀ ਹਾਂਜੀ। ਹੂੰ ਹੂੰ
ਆਰ ਕਰੋ
ਜਾਂ ਮਤਲਬ ਸੋਝੀ ਦੀ।
ਹੂੰ ਹੂੰ ਹੂੰ।
ਮਤਲਬ ਅਸੀਂ ਹੁਣ ਗੁਰਦੁਆਰਾ ਸਾਹਿਬ ਅਖੰਡ ਪਾਠ ਹੋ ਰਿਹਾ ਜੀ, ਸਾਡੇ ਪਿੰਡ ਤੋਂ ਭਾਈ 10 ਦਿਨ ਹੋ ਗਏ, 15 ਦਿਨ ਬਾਅਦ ਦਿੰਦੇ ਨੂੰ, ਕੋਈ 500 ਰੁਪਈਆ, ਕੋਈ 1000 ਰੁਪਈਆ।
ਹਾਂਜੀ ਹਾਂਜੀ ਹਾਂਜੀ
ਮਤਲਬ ਇੱਕ ਜਣੇ 1000 ਰੁਪਈਆ ਉੱਥੇ ਦੇ ਦਿੱਤਾ ਜੀ ਮੰਨ ਲਓ ਇੱਕ ਨੇ, ਤੇ ਇੱਥੇ ਹੋ ਸਕਦਾ ਸਾਡਾ 1000 ਲੱਗੇ ਹੀ ਨਾ, ਜੇ ਇੱਕ ਬੰਦੇ ਨੇ ਚੱਲ ਜਾਣਾ।
ਹਾਂਜੀ ਹਾਂਜੀ। ਇਹ ਸਾਰਿਆਂ ਨਾਲੋਂ ਵੱਡੀ ਸੇਵਾ। ਹਾਂਜੀ, ਨਾਲੇ ਹੱਥੀਂ ਕਰ ਰਹੇ ਤੁਸੀਂ ਸੇਵਾ।
ਹਾਂਜੀ, ਤੇ ਇਹ ਮੰਨ ਲਓ ਅੱਜ ਆਪਾਂ ਚਲਾ ਤਾ 500 1000 ਰੁਪਈਆ ਲਾ ਕੇ, ਇਹ ਮਤਲਬ ਕੋਈ ਇੱਕ ਦਿਨ ਤਾਂ ਨਹੀਂ ਚੱਲੂਗਾ ਅਕਸਰ,
ਹਾਂਜੀ।
ਹੱਥ ਗਿਆ
ਹੂੰ।
ਇੱਕ ਦਿਨ ਤਾਂ ਨਹੀਂ ਚੱਲੂਗਾ, ਕਈ ਦਿਨ ਚੱਲ ਸਕਦਾ, ਮਹੀਨਾ ਵੀ ਚੱਲ ਸਕਦਾ, 2 ਮਹੀਨੇ ਵੀ।
ਜਿਹੜੇ ਭਾਈ ਆ
ਹਾਂਜੀ।
ਦੋ ਨਿਕਲੇ ਸਰੀਏ।
ਹਾਂ,
ਕਈ ਤੁਰ ਤੇ ਡਿੱਗੇ ਡੁੱਗੇ ਵਿੱਚ ਚਾਰ
ਇਹ ਕੀ ਚੱਕਰ ਆ? ਤਿੰਨ ਹੋ ਗਏ, ਚਾਰ, ਵਾਹ ਗੁਰੂਓ।
ਵੇਲਾ ਕੁੰਡੀ ਜਿਹੀ ਕਿੱਥੇ ਅੜੀ ਜਾ ਕੇ ਚੱਲ।
ਵਾਹਿਗੁਰੂ ਵਾਹਿਗੁਰੂ, ਸ਼ੁਕਰ ਸ਼ੁਕਰ ਸ਼ੁਕਰ।
<laughs> ਆਹ ਤੁਹਾਡੇ ਵੱਜੇ ਨਾ ਜੀ ਸਰੀਆ ਉੱਤੋਂ
ਨਹੀਂ ਵੱਜੀ।
ਨਹੀਂ ਵੱਜਦਾ, ਨਹੀਂ ਵੱਜਦਾ, ਬਸ।
ਕਿ ਵੈਲਡਿੰਗ ਆ?
ਉਹ ਕੀ ਡਿੱਗਿਆ ਵਿੱਚ?
ਇਹ ਤਾਂ ਵੀ ਜਵਾਕਾਂ ਨੇ ਸਿੱਟਿਆ ਕੁਛ।
ਆਹੋ, ਨਾਰੀਅਲ ਜਿਹਾ, ਨਾਰੀਅਲ ਜਿਹਾ।
ਇਹ ਢੀਲਾ ਬੜੀ ਦਾ ਯਾਰ ਕੁੰਡੀ ਜਿਹੀ ਬਾਬੇ ਨੇ ਬੜੀ ਕੁੰਡੀ ਅੜੀ, ਮੈਂ ਚਾਰੇ ਸਰੀਏ ਖਿੱਚ ਲਿਆਂਦੇ।
ਹੂੰ ਹਾਂ, ਕੁੰਡੀ ਅੜੀ ਚੰਗੀ।
ਚਲੋ ਜੀ।
ਅੱਛਾ ਜੀ, ਤੁਸੀਂ ਗੱਲ ਕਰ ਰਹੇ ਸੀਗੇ ਵੀ ਮਹੀਨਾ 2 ਮਹੀਨੇ ਚੱਲਣਗੇ, 5 ਮਹੀਨੇ ਵੀ ਚੱਲ, 6 ਮਹੀਨੇ ਵੀ ਚੱਲ ਸਕਦੇ।
ਮਤਲਬ ਗੱਲ ਕਰਦੇ ਵੀ ਉਹਨਾਂ ਨੂੰ ਗੱਲ ਸੋਝੀ ਦੀ, ਇਹ ਗੱਲ ਸਮਝ ਆਉਂਦੀ ਹੈ ਨਾ।
ਹਾਂਜੀ ਹਾਂਜੀ
ਮਤਲਬ ਅਸੀਂ ਤਾਂ ਵਿਰੋਧ ਨਹੀਂ ਕਰਦੇ ਵੀ ਤੁਸੀਂ ਪੈਸੇ ਕਿਉਂ ਦਿੱਤੇ।
ਹਾਂਜੀ ਹਾਂਜੀ।
ਗੱਲ ਇਹ ਆ ਵੀ ਉੱਥੇ ਭਾਈ ਨੇ ਆਵਾਜ਼ ਦਿੱਤੀ, ਧੜਾ ਧੜ ਦੇਈ ਜਾਣੇ ਆ, ਜਾਂ ਕਿਤੇ ਲੋਹੇ ਦੀ ਗੋਲਕ ਵੀ ਉਹ 'ਚ ਸੁੱਟੀ ਜਾਣੇ ਆ, ਹਨਾ।
ਹੂੰ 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 ਹੂੰ
ਮਤਲਬ ਇਸ ਗੱਲ ਨੂੰ ਸਾਡੀ ਨੂੰ ਕੋਈ ਠੁਕਰਾ ਨਹੀਂ ਸਕਦਾ ਕਿ ਵੀ ਕੀ ਲੋਹੇ ਦੀ ਗੋਲਕ 'ਚ ਪਾਏ ਪੈਸੇ, ਸੁਣੋ ਜੀ, ਕੀ ਲੋਹੇ ਦੀ ਗੋਲਕ 'ਚ ਪਾਏ ਹੋਏ ਪੈਸੇ ਕੀ ਯੋਗ ਜਗ੍ਹਾ ਤੇ ਲੱਗ ਸਕਦੇ ਜਾਂ ਲੱਗਦੇ?
ਹੂੰ ਹੂੰ
ਕਿਸੇ ਕੋਲ ਕੋਈ ਸਬੂਤ ਹੈਗਾ ਤਾਂ ਦਿਓ।
ਹੂੰ ਹੂੰ ਹੂੰ।
ਮੈਂ ਫੇਰ ਬੋਲਾਂ, ਤੀਜੀ ਵਾਰ ਬੋਲੋ, ਕੀ ਲੋਹੇ ਦੀ ਗੋਲਕ 'ਚ ਪਾਏ ਹੋਏ ਪੈਸੇ ਕੀ ਯੋਗ ਜਗ੍ਹਾ ਤੇ ਲੱਗਦੇ ਆ?
ਯੋਗ। ਹੂੰ ਹੂੰ।
ਤੇ ਕੀ ਤੁਹਾਡੇ ਕੋਲ ਸਬੂਤ ਹੈਗਾ? ਅੱਖਾਂ ਵਿੱਚ ਕੇ ਸਿੱਟੀ ਜਾਂਦੇ, ਅੱਖਾਂ ਵਿੱਚ ਕੇ ਸਿੱਟੀ ਜਾਂਦੇ, ਹਨਾ, ਅੱਖਾਂ ਵਿੱਚ ਆ।
ਹਾਂਜੀ ਹਾਂਜੀ। ਹੁਣ ਆ ਵੀ ਸਾਰਿਆਂ ਨੂੰ ਦੇਖ ਹੀ ਰਹੇ ਸੀ ਖੜੇ।
ਮਤਲਬ ਵੇਖੋ, ਅਗਲੀ ਮੈਂ ਗੱਲ ਸੁਣਾ।
ਆਹ ਦੇਖੋ।
ਮਤਲਬ ਮੰਨ ਕੇ ਚਲੋ ਤੁਸੀਂ ਮੈਨੂੰ ਕੋਈ ਸੀ ਭੇਟਾ ਦੇਤੀ, ਕੋਈ ਸੇਵਾ ਦੇਤੀ, ਹਨਾ, ਤੁਸੀਂ ਦੇਤੀ, ਹਨਾ, ਇਹ ਤਾਂ ਤੁਹਾਡੇ ਸਾਹਮਣੇ ਦਿਸੀ ਜਾਂਦਾ ਨਾ ਵੀ ਆਹ ਕੀ ਹੋਈ ਜਾਂਦਾ ਕੋਈ।
ਹਾਂਜੀ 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 ਹਾਂਜੀ, ਇਹ ਤਾਂ ਹੈ ਜੀ।
ਉਹ ਦਿਖਾਓ ਤੁਸੀਂ ਗੋਲਕ ਨਾਲ ਕੀ ਹੋਈ ਜਾਂਦਾ,
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਤੁਸੀਂ ਉਹ ਦੱਸੋ ਉਹਦੇ ਨਾਲ ਕੀ ਹੋਈ ਜਾਂਦਾ। ਇੱਦਾਂ ਮੈਂ ਦੱਸਾਂ, ਆਪਣੇ ਆਪਾਂ ਬਾਹਰ ਕੋ ਜਾਈਏ, ਆਪਣਾ ਜੋ ਦੇਖਿਆ ਅੱਖੀ ਗੱਲ ਉਹ ਵੇਖੀਏ।
ਹੂੰ ਹੂੰ ਹੂੰ।
ਸਾਡੇ ਪਿੰਡ ਹਰੇਕ 6 ਮਹੀਨਿਆਂ ਬਾਅਦ ਸੁੱਖ ਸ਼ਾਂਤੀ ਦਾ ਪਾਠ ਹੁੰਦਾ, ਲੋਕੀ ਧੜਾ ਧੜ ਦੇਈ ਜਾਂਦੇ।
ਹਾਂਜੀ।
ਤੇ ਉਹ ਇੱਕ ਬੰਦਾ ਵੀ ਦੱਸੇ ਕਿ ਜਿਹਦੇ ਘਰੇ ਮਤਲਬ ਵੀ ਉਹ ਪੈਸੇ ਦੇ ਕੇ ਸੁੱਖ ਜਾਂ ਸ਼ਾਂਤੀ ਆਈ, ਉਹ ਤੇ ਇੱਕ ਬੰਦਾ ਵੀ ਦੱਸੇ।
ਪਿੰਡ ਦੇ ਵਿੱਚ ਬਾਂਹ ਖੜੀ ਕਰਕੇ।
ਹਾਂ, ਉਹ ਬਾਬੇ ਦੇ ਕੋਈ ਕਾਪੀ ਤੇ ਨਾਂ ਲਿਖੇ, ਉਹ ਕਾਪੀ ਤੇ ਆਪਾਂ ਨਾਂ ਬੋਲ ਦਿਆਂਗੇ, ਜਾਂ ਉਹ ਵੀ ਤੁਸੀਂ ਪੈਸੇ ਦਿੱਤੇ ਆ, ਤੁਹਾਡੇ ਘਰੇ ਸੁੱਖ ਸ਼ਾਂਤੀ ਆ।
ਹੂੰ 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 ਹੂੰ।
ਪਰ ਉਹ ਤਾਂ ਨਹੀਂ, ਪਰ ਜਿਹੜਾ ਭਾਈ ਆ ਉਹ ਕਹਿ ਦਿੰਦਾ ਤੁਹਾਡੇ ਘਰੇ ਸੁੱਖ ਸ਼ਾਂਤੀ ਆ ਜੀ, ਇਹੀ ਖੁਸ਼ੀ, ਇਹ ਪੈਸੇ ਦਿਓ ਖੁਸ਼ੀ।
ਸਭ ਤੋਂ ਪਹਿਲਾਂ ਇਹ ਦੱਸੋ ਜੀ, ਬਾਬੇ ਦੇ ਘਰੇ ਸੁੱਖ ਸ਼ਾਂਤੀ ਹੈਗੀ ਆ ਜਿਹੜਾ ਅਰਦਾਸ ਕਰਦਾ?
ਨਹੀਂ, ਉਹ ਤਾਂ ਜਿਹੜੀ ਸ਼ਾਂਤੀ ਨਾ, ਉਹ ਸ਼ਾਂਤੀ ਕੋਈ ਬਾਹਰ ਦੀਆਂ ਗੱਲਾਂ ਨਹੀਂ ਵੀ ਕੋਈ ਛਾਵੇਂ ਬੈਠਾ, ਏਸੀ ਥੱਲੇ ਬੈਠਾ, ਉਹ ਸ਼ਾਂਤੀ, ਸ਼ਾਂਤੀ ਦੀ ਮਨ ਦੀ ਸ਼ਾਂਤੀ, ਗੁਰਬਾਣੀ ਮਨ ਦੀ ਸ਼ਾਂਤੀ।
ਮਨ ਦੀ, ਹਾਂ, ਮਨ ਦੀ ਸ਼ਾਂਤੀ।
ਇਹ ਥੋੜ੍ਹਾ ਵੀ ਹੁਣ ਮੈਂ ਜੇ ਨਾਮ ਜਪਦਾ ਜਾਂ ਕੋਈ ਮੈਂ ਬਾਣੀ ਪੜ੍ਹਦਾ, ਬਾਣੀ ਨਾਲ ਜੁੜ ਵੀ ਮੇਰੇ ਘਰੇ ਵੀ ਸਾਰਾ ਕੁਛ ਡਿੱਗਣ ਲੱਗ ਜੂ ਉੱਤੋਂ ਆ ਕੇ, ਏਸੀ ਲੱਗ ਜਾਣਗੇ, ਕੋਠੀਆਂ ਗਾਡੀਆਂ ਗੱਡੀਆਂ, ਮਨ ਦੀ ਸ਼ਾਂਤੀ ਮਤਲਬ ਉਹ।
ਹੂੰ। ਮਨ ਦੀ ਸ਼ਾਂਤੀ,
ਹਾਂ, ਇਹ ਤਾਂ ਵੱਡੇ ਵੱਡੇ ਲੋਕ ਆ।
ਜਿਹਨੂੰ ਮਨ ਦੀ ਸ਼ਾਂਤੀ ਉਹ ਪੱਖੀ ਨਾਲ ਹੀ ਹਵਾ ਲੈ ਲੂਗਾ, ਉਹਨੂੰ ਉਹ ਵੀ ਏਸੀ ਦੀ ਹਵਾ ਲੱਗੂਗੀ।
ਹਾਂ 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 ਜੀ, ਹਾਂਜੀ
ਤੇ ਜੇ ਮੰਨ ਕੇ ਚਲੋ ਵੀ ਮਨ ਦੀ ਸ਼ਾਂਤੀ ਨਹੀਂ, ਉਹਨੂੰ ਏਸੀ 'ਚ ਬਹਿ ਕੇ ਵੀ ਸ਼ਾਂਤੀ ਨਹੀਂ ਹੈਗੀ।
ਹਾਂਜੀ।
ਬਾਣੀ 'ਚ ਲਿਖਿਆ ਨਾ, ਬਿਨ ਹਰ ਨਾਮ ਨਾ ਸ਼ਾਂਤ ਹੋਈ ਕਿਤ ਬੱਧ ਮਨ ਧੀਰੇ।
ਹਾਂਜੀ ਹਾਂਜੀ,
ਪਰਮਾਤਮਾ ਦੇ ਨਾਮ ਤੋਂ ਬਿਨਾਂ ਸ਼ਾਂਤੀ ਨਹੀਂ ਹੋ ਸਕਦੀ।
ਹਾਂ ਇਹ ਤਾਂ ਹੈ ਜੀ। ਇਹ ਦੇਖੋ ਜੀ, ਇਹ ਸਨ ਸਾਡੇ ਨਾਲ ਨਿਰਮਲ ਸਿੰਘ ਪਤਲੀ, ਜੋ ਕਿ ਦਰੱਖਤਾਂ ਦੀ ਸੇਵਾ ਆਮ ਹੀ ਤੁਸੀਂ ਵੀਡੀਓ ਸਾਡੀਆਂ ਦੇਖੀਆਂ CTC Punjabi channel 'ਤੇ। ਅਤੇ ਕਿਸੇ ਕਾਰਨ ਸਾਡਾ ਚੈਨਲ ਜਿਹੜਾ ਸੀਗਾ ਉਹ ਵੀਡੀਓ ਅਸੀਂ ਨਹੀਂ ਪਈਆਂ ਸਾਡੇ ਤੋਂ, ਸਾਡਾ ਚੈਨਲ ਥੋੜ੍ਹਾ ਜਿਹਾ ਰੁਕ ਗਿਆ ਸੀਗਾ। ਗੁਰੂ ਨੇ ਕਿਰਪਾ ਕੀਤੀ, ਚੈਨਲ ਸਾਡਾ ਦੁਬਾਰਾ ਫਿਰ ਉਹ ਚੱਲ ਪਿਆ। ਅਤੇ ਆਹ ਹੁਣ ਅਸੀਂ ਨਲਕਿਆਂ ਦੀ ਵੀਡੀਓ, ਇਹ ਪਹਿਲੀ ਵੀਡੀਓ 'ਤੇ ਅਪਲੋਡ ਕਰਨ ਲੱਗੇ ਹਾਂ ਵੀ CTC Punjabi channel ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਲਾਈਕ ਅਤੇ ਕਮੈਂਟ ਕਰਿਆ ਕਰੋ। ਭਲੇ ਦੇ ਕੰਮ ਹੁੰਦੇ ਆ, ਕੋਈ ਵੇਖ ਕੇ ਕਿਸੇ ਨੂੰ ਯਾਦ ਆ ਜਾਂਦਾ, ਕਿਸੇ ਦੇ ਪਿੰਡ ਨਲਕਾ ਖੜ੍ਹਾ ਹੋਊਗਾ। ਜੇ ਕਿਸੇ ਨੂੰ ਮਿਸਤਰੀ ਨਹੀਂ ਮਿਲਦਾ, ਸਾਡੇ ਆਹ ਨਾਲ ਮਿਸਤਰੀ ਵੀ ਹੈਗੇ ਸਾਡੇ ਆਵੇ, ਪਿੰਡਾਂ ਪਿੰਡਾਂ 'ਚ ਮਿਸਤਰੀ ਹੁੰਦੇ ਆ, ਜਦੋਂ ਮਰਜ਼ੀ ਬੰਦਾ ਯਾਦ ਕਰੇ। ਹੁਣ ਮਿਸਤਰੀ ਨੂੰ ਲੈ ਕੇ ਆਏ ਸਪੈਸ਼ਲ ਜਾ ਕੇ, ਇਹਨਾਂ ਦੇ ਘਰੇ ਵੀ ਇੱਕ ਦੋ ਵਾਰੀ ਗੇੜੇ ਮਾਰੇ ਇਹਨਾਂ ਨੇ, ਬਾਬਾ ਜੀ ਨੇ। ਅਤੇ ਅੱਜ ਸਬੱਬ ਬਣਿਆ ਅਤੇ ਅੱਜ ਇਹਨਾਂ ਦਾ ਇਹ ਕੰਮ ਸੰਪੂਰਨ ਹੋਇਆ। ਲੋਕ ਛਬੀਲਾਂ ਲਾਉਂਦੇ ਆ ਅਤੇ ਇੱਥੋਂ ਜਿਹੜੀ ਛਬੀਲ ਆ ਇਹ ਲਗਾਤਾਰ ਚੱਲੂਗੀ। ਅਤੇ ਅਗਲੇ ਵਿਸ਼ੇ 'ਤੇ ਅਸੀਂ ਗੱਲ ਫੇਰ ਕਰਾਂਗੇ। ਅਤੇ ਕੁਛ ਕਹਿਣਾ ਚਾਹੁੰਦੇ ਬਾਬਾ ਜੀ?
ਥੋੜ੍ਹੀ ਹਾਂ ਕਹਿਣਾ ਚਾਹਣਾ, ਮੈਂ ਅੱਗੇ ਵੀ ਕਿਹਾ, ਦੁਬਾਰਾ ਫਿਰ ਕਹਿ ਦਿੰਦੇ ਹਾਂ, ਚਲੋ ਕੋਈ ਨਾ ਕੋਈ ਸੁਣ ਲਵੇ ਕਿਸੇ ਵੇਲੇ ਦੀ ਗੱਲ ਕੋਈ ਵੀ।
ਹਾਂਜੀ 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 ਹਾਂਜੀ।
ਅਸੀਂ ਮਤਲਬ ਉਸ ਚੀਜ਼ ਦਾ ਇਹ ਨਹੀਂ ਕਹਿੰਦੇ ਵੀ ਤੁਸੀਂ ਨਾ ਲਾਓ, ਛਬੀਲ ਲਾ ਲਓ, ਕੋਈ ਗੱਲ ਨਹੀਂ, ਪਰ ਕੋਈ ਢੰਗ ਚਾਹੀਦਾ।
ਹੂੰ। ਹਾਂਜੀ।
ਮਤਲਬ ਇਹ ਬਿੱਲ ਲੰਗਰ 'ਚ ਅਸੀਂ ਲੰਗਰ ਪ੍ਰਸ਼ਾਦਾ ਜਿਹੜਾ ਸੜਕਾਂ 'ਤੇ ਲੰਗਰ ਲਾਉਣੇ ਆ, ਉਹਦਾ ਵੀ ਕੋਈ ਢੰਗ ਚਾਹੀਦਾ, ਛਬੀਲ ਲਾਉਣ ਨੂੰ ਕੋਈ ਢੰਗ ਚਾਹੀਦਾ, ਹੈ ਨਾ।
ਹੂੰ ਹੂੰ। ਹਾਂਜੀ।
ਮਤਲਬ ਢੰਗ ਕੀ ਹੈ ਵੀ ਤੁਸੀਂ ਕੋਈ ਰਾਹੀ ਪਾਂਦੀ ਤੁਰਿਆ ਜਾਂਦਾ ਵੀ ਉਹਨੂੰ ਧੱਕੇ ਨਾਲ ਰੋਕਣਾ ਪਾਣੀ ਪੀ ਕੇ ਜਾ, ਇਹ ਕੋਈ ਗੁਰਮਤਿ ਨਹੀਂ, ਹੈ ਨਾ।
ਹੂੰ ਹੂੰ
ਜਾਂ ਸੜਕ 'ਤੇ ਮੂਹਰੇ ਕੋਈ ਟਾਇਰ ਜੇ ਸਿੱਟ ਤੇ ਜਾਂ ਲੱਕੜਾਂ ਜਿਹੀਆਂ ਸਿੱਟਤੀਆਂ ਵੀ ਆਪੇ ਬੰਦਾ ਰੁਕੂ ਰੁਕੂ, ਹੈ ਨਾ।
ਹੂੰ ਹੂੰ
ਹੁਣ ਕਿਸੇ ਨੂੰ ਕੋਈ ਐਮਰਜੈਂਸੀ ਆ ਜਾਂਦਾ, ਕੋਈ ਮਰੀਜ਼ ਅੰਦਰ ਤੜਫੀ ਜਾਂਦਾ, ਹੈ ਨਾ, ਅਗਲਾ ਉਹ ਟਾਪ ਗੇਅਰ ਪਾਇਆ ਤੇ ਤੁਰਿਆ ਜਾਂਦਾ ਸਪੀਡ 'ਤੇ, ਤੇ ਤੁਸੀਂ ਉਹਨੂੰ ਉੱਥੇ ਬ੍ਰੇਕ ਲਾ ਤੇ ਰੋਕ ਲਿਆ ਨਾ, ਮਤਲਬ ਕੋਈ ਗੁਰਮਤਿ ਨਹੀਂ ਹੈਗੀ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਇੱਕ ਫਿਰ ਅਗਲੀ ਗੱਲ ਸੋਚੋ, ਚਲੋ ਆਪਾਂ ਨਹੀਂ ਵਿਰੋਧ ਨਹੀਂ ਕਰਦੇ, ਤੁਸੀਂ ਇੱਕ ਦਿਨ ਪਾਣੀ ਪਿਆ ਤਾ ਤੇ ਅਗਲੇ ਦਿਨ ਉਦੋਂ ਅਗਲੇ ਦਿਨ ਉਦੋਂ ਅਗਲੇ ਦਿਨ।
ਆ ਇੱਕ ਦਿਨ ਹੀ ਪਿੱਛੇ ਲੰਘ ਗਿਆ, ਜਾਣੀ ਕਿ ਮੰਨ ਕੇ ਚਲੋ ਤੁਸੀਂ।
ਹੁਣ ਆਪਾਂ ਪਿਛਲੀ ਵੀਡੀਓ 'ਚ ਬੋਲੇ ਆ ਵੀ ਜਦੋਂ ਮਾਘੀ ਹੁੰਦੀ ਹੈ ਨਾ, ਮਾਘ ਦਾ ਮਹੀਨਾ ਸ਼ੁਰੂ ਹੁੰਦਾ, ਉਦੋਂ ਮਤਲਬ ਥੋੜ੍ਹੀ ਥੋੜ੍ਹੀ ਜਗ੍ਹਾ 'ਤੇ ਸਾਰੀਆਂ ਸੜਕਾਂ 'ਤੇ ਲੋਕੀ ਲੰਗਰ ਲਾਈ ਜਾਂਦੇ, ਹੈ ਨਾ।
ਹੂੰ ਹੂੰ। ਉਹੀ ਗੱਲ ਦੱਸਣ ਲੱਗਾ ਸੀ ਜੀ ਮੈਂ।
ਤੂੰ ਮੈਂ ਪਹਿਲਾਂ ਵੀ ਬੋਲਿਆ ਵੀ ਕੀ ਮੇਰਾ ਪ੍ਰਸ਼ਨ ਆ ਜੀ, ਹੈ ਨਾ, ਵੀ ਤੁਸੀਂ ਮੈਨੂੰ ਸੁਝਾਅ ਦੇ ਦਿਓ ਸੁਣਨ ਵਾਲੇ ਵੀ ਕੀ ਇੱਕ ਮਾਘੀ ਵਾਲੇ ਦਿਨ ਹੀ ਭੁੱਖ ਲੱਗਦੀ ਜ਼ਿਆਦਾ ਲੋਕਾਂ ਨੂੰ,
ਹੂੰ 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 ਹੂੰ।
ਕੀ ਇੱਕ ਦਿਨ ਹੀ ਪਿਆਸ ਲੱਗਦੀ ਪਾਣੀ ਨਾਲ?
ਜੀ।
ਤੇ ਫਿਰ ਚਲੋ ਉਹ ਤਾਂ ਚਲੋ ਵੱਖਰਾ ਵਿਸ਼ਾ ਨਾ, ਫਿਰ ਐਸੇ ਕੰਮ ਕਰੀਏ ਵੀ ਹਾਂ, ਮਤਲਬ ਸਮੇਂ ਸਮੇਂ 'ਤੇ ਜਿੱਥੇ ਜਗ੍ਹਾ ਲੋੜਵੰਦ ਆ, ਜਿੱਥੇ ਪਾਣੀ ਦੀ ਲੋੜ ਉੱਥੇ ਅਸੀਂ ਪਾਣੀ ਦਾ ਪ੍ਰਬੰਧ ਕਰੀਏ।
ਹਾਂਜੀ ਹਾਂਜੀ, ਉਹੀ ਮੈਂ ਦੱਸ ਰਿਹਾ ਸੀ ਨਾ, ਜਿਵੇਂ ਹੁਣ ਮੈਂ ਕਿ ਤੁਹਾਡੀ।
ਅਤੇ ਜਿਵੇਂ ਇੱਕ ਮਿੰਟ ਮੈਂ ਗੱਲ ਸੁਣਾ ਵੀ ਜਿੱਥੇ ਲੋੜਵੰਦ ਆ ਵੀ ਭੁੱਖੇ ਵਾਰ ਨੂੰ ਉਹਦੇ ਵਾਸਤੇ ਪ੍ਰਸ਼ਾਦੇ ਦਾ ਪ੍ਰਬੰਧ ਕਰੋ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਆਪਾਂ ਗੁਰੂ ਦੀ ਕਿਰਪਾ ਨਾਲ ਹਰੇਕ ਐਤਵਾਰ ਆਪਾਂ ਉੱਥੇ ਫਰੀਦਕੋਟ ਸਾਹਿਬ, ਫਰੀਦਕੋਟ ਵਿਖੇ, ਮਾਫ਼ ਕਰਨਾ, ਹਾਂ, ਮਾਤਾ ਖੀਵੀ ਦੇ ਗੁਰਦੁਆਰਾ ਸਾਹਿਬ ਸੀ, ਉਹ ਪ੍ਰਸ਼ਾਦ ਦਾ ਲੰਗਰ ਦਲੀਆ ਲੈ ਕੇ ਜਾਂਦੇ।
ਹੂੰ। ਹਾਂਜੀ ਹਾਂਜੀ, ਮਾਤਾ ਖੀਵੀ ਦੇ। ਹਾਂਜੀ ਹਾਂਜੀ ਹਾਂਜੀ।
ਹੁਣ ਜੇ ਆਪਾਂ ਇੱਕ ਦਿਨ ਲੈ ਜਾਈਏ ਮੁੜ ਕੇ ਨਾਲ ਫੇਰ ਕੀ ਹੋਊਗਾ ਜੀ?
ਹੂੰ।
ਇਹਦਾ ਥੋੜ੍ਹਾ ਸਮਝ ਤੋਂ ਕੰਮ, ਕੋਈ ਅਕਲ ਨਾਲ।
ਉਹਦੇ ਆਪਣੀ ਫੋਨ ਤੇ ਗੱਲ ਹੋਈ ਸੀਗੀ ਜੀ, ਜਦੋਂ ਮੱਸਿਆ ਤੇ ਜਾ ਰਿਹਾ ਸੀ ਮੈਂ, ਘੱਟ ਤੋਂ ਘੱਟ 6-7 ਸਪੀਲਾਂ ਲੱਗੀਆਂ ਸੀ ਰਾਹ ਦੇ ਵਿੱਚ, 2-2 ਕਿਲੋਮੀਟਰ ਤੇ।
ਹਾਂਜੀ ਅਸਰੀ
ਕੀ 2-2 ਕਿਲੋਮੀਟਰ ਤੇ ਕੀ ਪਿਆਸ ਲੱਗ ਜਾਂਦੀ ਬੰਦੇ ਨੂੰ? ਕੀ ਬੋਕੀ ਖਤਮ ਹੋ ਗਈ ਜੀ?
ਲੋਕੀ ਚ ਹੈਗੇ ਨਹੀਂ
ਇੱਕ ਤਾਂ ਹੈਗੀ ਆ, ਇੱਕ ਹੋਰ ਲਿਆਉਣੀ ਪੈਣੀ, ਦੋਵਾਂ ਦੀਆਂ ਪਾ ਲਈਏ।
ਠੀਕ
ਰੇਤਾ ਰੂਤਾ ਵੀ ਵੱਢੀ ਪਈ ਲਿਆਂਦੀ ਤੁਹਾਡੇ ਕੋਲ ਸੀ।
ਇੱਕ ਨਵੀਂ ਸੀਗੀ ਆਪਣੇ ਕੋਲੇ। ਦਿੰਦੇ ਜੀ। ਆ ਲਓ ਜੀ।
ਬੰਦ ਕਰ।
ਚੱਲੀ ਜਾਂਦਾ ਜੀ।
ਤੁਸੀਂ ਨਾ ਮਤਲਬ ਇਹ ਜਿਹੜੇ ਆਪਾਂ ਗੁਰਦੁਆਰਾ ਸਾਹਿਬ ਭਗਵਾਨ ਗ੍ਰੰਥੀ ਸਿੰਘ ਹਨਾ, ਉਹ ਮੈਂ ਕਹੂੰਗਾ ਵੀ ਖਾਸ ਕਰਕੇ ਉਹਨਾਂ ਦਾ ਕੰਮ ਆ ਇਹ, ਉਹਨਾਂ ਦੀ ਡਿਊਟੀ ਆ ਸੰਗਤਾਂ ਨੂੰ ਕੋਈ ਸੇਧ ਦੇਣੀ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਇਹ ਉਹਨਾਂ ਦਾ ਫਰਜ਼ ਆ ਵੀ ਉਹ ਸਪੀਕਰ 'ਚ ਬੋਲਣ, ਭਾਈ ਵੀ ਆਹ ਕੰਮ ਕਰਨੇ ਚਾਹੀਦੇ ਸਾਨੂੰ, ਹਨਾ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਅੱਜ ਤੱਕ ਵੀ ਕੋਈ ਬੰਦਾ ਦੱਸੇ ਵੀ ਕਿ ਗੁਰਦੁਆਰੇ ਭਾਈ ਤੋਂ, ਉਹਦੀ ਜੀਭ ਤੋਂ, ਉਹਦੀ ਰਸਨਾ ਤੋਂ ਗੱਲ ਸੁਣੀ ਹੋਵੇ ਵੀ ਭਾਈ ਤੁਸੀਂ ਨਲਕੇ ਠੀਕ ਕਰਿਆ ਕਰੋ,
<laughs> ਉਹਨੂੰ ਦੇਖ ਕੇ ਨਹੀਂ ਅਕਲ ਆਉਂਦੀ ਜੀ।
ਹਨਾ। ਤੇ ਜਾਂ ਭਾਈ ਤੁਸੀਂ ਉੱਥੇ ਲੋੜਵੰਦਾਂ ਵਾਸਤੇ ਪ੍ਰਸ਼ਾਦੇ ਦੇ ਕੇ ਜਾ, ਉੱਥੇ ਵੱਧ ਤੋਂ ਵੱਧ ਦਿਆ ਕਰੋ।
ਹੂੰ ਹੂੰ ਹੂੰ।
ਪਰ ਜਿੱਥੇ ਇਹਨਾਂ ਨੂੰ ਆਪਣਾ ਬੈਨੀਫਿਟ ਆ, ਕਿਸੇ ਦੇ ਘਰੇ ਭੋਗ ਪੈਣਾ ਹੋਵੇ, ਜਦੋਂ ਪੈਸੇ ਇਕੱਠੇ ਹੁੰਦੇ ਆ, ਉਹਦੇ 10 ਵਾਰੀ 5-7 ਵਾਰੀ ਬੋਲਦੇ ਆ ਜੀ, ਭੋਗ 'ਤੇ ਪਹੁੰਚੋ ਜੀ, ਭੋਗ 'ਤੇ ਪਹੁੰਚੋ ਜੀ, ਭੋਗ 'ਤੇ ਪਹੁੰਚੋ ਜੀ।
ਹੂੰ ਹੂੰ ਹੂੰ।
ਹੁਣ ਇੱਥੋਂ ਵੀ ਆਪਣਾ ਭਾਈ ਵੀ ਪਿੰਡ ਵਾਲੀ ਅਨੇਕਾਂ ਵਾਰੀ ਲੰਘਿਆ ਹੋਊ, ਇੱਥੇ ਵੇਖਿਆ ਹੋਣੇ ਨਲਕੇ ਵੇਖੇ ਆ, ਕਦੇ ਉਹਦੇ ਮਨ 'ਚ ਫੁਰਨਾ ਬਣਿਆ ਜਾ ਕੇ ਯਾਰ ਨਲਕੇ ਹੋਵੇ ਤਾਂ ਨਾ ਚਾਲੂ ਕਰਾਏ ਜਾਣ ਕਿ ਸੰਗਤਾਂ ਦੇ ਸਹਿਯੋਗ ਨਾਲ ਕਿਤੇ, ਪਰ ਨਹੀਂ।
ਹਾਂ, ਉਹ ਚੀਜ਼ ਹੈ। ਹਾਂ, ਵੇਖੇ ਹੋਣੇ। ਹਾਂਜੀ ਹਾਂਜੀ।
ਦੇਖੋ ਜੀ, ਇਹ ਖਰੀ ਜੀ ਗੱਲ ਆ, ਮਤਲਬ ਇਹ ਨਿਸ਼ਾਨੀ ਆ। ਜਿਸ ਬੰਦੇ ਦੀ ਥੋੜ੍ਹੀ ਬਹੁਤੀ ਰੱਬ ਦੇ ਨਾਲ, ਗੁਰੂ ਨਾਲ ਕੁਛ ਥੋੜ੍ਹਾ ਜਿਹਾ ਮਤਲਬ ਨੇੜਤਾ ਬਣਦੀ ਹੈ ਨਾ, ਮਤਲਬ ਉਹ ਬੰਦੇ ਦੇ ਅੰਦਰ ਐਸੇ ਫੁਰਨੇ ਬਣਦੇ ਆ।
ਹੂੰ ਹੂੰ।
ਇਹ ਤਾਂ ਹੈ ਜੀ।
ਹਾਂ,
ਮਨੁੱਖਤਾ ਦਾ ਭਲਾ ਸੋਚਦਾ ਬੰਦਾ, ਜਿੰਨਾ ਜੋਗਾ ਹੈਗਾ ਬੰਦਾ ਉਨੇ ਜੋਗਾ ਉਹ ਭਲਾ ਸੋਚਦਾ।
ਹਾਂ ਹਾਂਜੀ, ਕਿਉਂਕਿ ਗੁਰਬਾਣੀ ਗੁਰੂ ਸਾਹਿਬ ਨੇ ਸਾਨੂੰ ਇਹੀ ਸਿਖਾਉਣਾ, ਗੁਰੂ ਸਾਹਿਬ ਨੇ ਇਹੀ ਕੀਤਾ ਆਪਣੀ ਜ਼ਿੰਦਗੀ ਕਾਲ 'ਚ।
ਹਾਂਜੀ, ਇਹੀ ਕੀਤਾ ਜੀ।
ਇਹੀ ਗੱਲ, ਇਹ ਥੋੜ੍ਹਾ ਵੀ ਆਪਣੇ ਘਰ ਤੱਕ ਹੀ ਰਹਿੰਦੇ ਹੁੰਦੇ ਸੀ ਵੀ ਆਪਣੇ ਬੱਚਿਆਂ ਨੂੰ ਜਨਮ ਦੇ ਲਿਆ, ਉਹਨਾਂ ਦਾ ਪਾਲਣ ਪੋਸ਼ਣ ਕਰ ਲਿਆ, ਕੋਈ ਗੁਆਂਢੀ ਮਰਦਾ ਤਾਂ ਮਰੀ ਜਾਵੇ, ਸਾਨੂੰ ਕੀ ਲੱਗੇ, ਹਨਾ।
ਹੂੰ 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 ਹੂੰ। ਇਹ ਤਾਂ ਹੈ ਜੀ।
ਤੇ ਇਹ ਜਿਹੜੇ ਬਹੁਤੇ ਆ ਜਿਹੜੇ ਮਤਲਬ ਸਾਡੇ ਥੋੜ੍ਹਿਆਂ ਨੂੰ ਛੱਡ ਕੇ ਮੈਂ ਸਾਰਿਆਂ ਨੂੰ ਕਹਿੰਦਾ, ਬਹੁਤੇ ਜਿਹੜੇ ਗੁਰੂ ਘਰ ਜਿਹੜੇ ਗ੍ਰੰਥੀ ਦੀ ਡਿਊਟੀ ਕਰਦੇ ਉਹਨਾਂ ਦਾ ਕੰਮ ਹੀ ਇਹ ਆ,
ਹੂੰ।
ਉਹਨਾਂ ਨੂੰ ਕਿਸੇ ਨਾਲ ਹੈ ਹੀ ਕੋਈ ਨਹੀਂ, ਕੋਈ ਭੁੱਖਾ ਮਰੀ ਜਾਵੇ।
ਆ ਇਹ ਤਾਂ ਹੈ ਜੀ।
ਫਿਰ ਹੋਰ ਵੇਖੋ ਕਮਾਲ ਦੀ ਗੱਲ ਹੁਣ ਕੋਈ ਗੱਲ ਵਿਸ਼ਾ ਲੰਮਾ ਹੋ ਜਾਂਦਾ। ਇੱਕ ਇਸ ਗੱਲ ਤੋਂ ਮੈਂ ਹੈਰਾਨ ਆ ਯਾਰ, ਤਲਵੰਡੀ ਭਾਈ ਇੱਕ ਬੰਦੇ ਦੀਆਂ ਨਾ ਆਹ ਦੋਵੇਂ ਬਾਹਾਂ ਵੱਢ ਗਈਆਂ ਇੱਥੋਂ,
ਹੂੰ ਹੂੰ ਹੂੰ।
ਤੇ ਉਹ ਬੰਦਾ ਉਹ ਕਹਿੰਦਾ ਵੀ ਮੈਂ ਮੰਗ ਕੇ ਨਹੀਂ ਖਾਂਦਾ।
ਹਾਂਜੀ।
ਹੁਣ ਦੂਜਾ ਬੰਦਾ ਕਹੂਗਾ ਵੀ ਤੂੰ ਕੀ ਕਰੇਂਗਾ, ਤੂੰ ਕੀ ਕਰ ਲੇਗਾ, ਤੂੰ ਕੀ ਕਰ ਲੇਗਾ, ਹਨਾ।
ਹੂੰ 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 ਹੂੰ।
ਤੇ ਉਹ ਕੀ ਕਰਦਾ ਜੀ, ਹਾਂਜੀ ਪਲਾ ਪਲਾ ਪਲਾ, ਉਹ ਬੰਦਾ ਕੀ ਕਰਦਾ ਜੀ, ਦੋਵੇਂ ਬਾਹਾਂ ਵੱਢ ਗਈਆਂ, ਉਹ ਨਾ ਅਗਰਬੱਤੀ ਲੈ ਲੈਂਦਾ ਜੀ, ਤੇ ਅਗਰਬੱਤੀ ਇੱਕ ਝੋਲੇ 'ਚ ਅਗਰਬੱਤੀਆਂ ਪਾ ਕੇ ਨਾ ਤੇ ਉਹ ਆਪਣੇ ਇਹਦੇ ਵਿੱਚ ਪਾ ਲੈਂਦਾ ਵਿਚਾਰਾ ਜਿਹੜਾ ਵੀ ਹੈਗਾ ਬਾਂਹ ਕੱਟੀ ਹੋਈ, ਤੇ ਉਹ ਦੁਕਾਨਾਂ 'ਤੇ ਐਂ ਜਾ ਵੜਦਾ, ਇੱਦਾਂ ਕਰਕੇ ਵੇਖੋ ਐਂ, ਤੇ ਦੁਕਾਨਦਾਰ ਨੂੰ ਪੁੱਛਦਾ ਵੀ ਅਗਰਬੱਤੀ, ਹਾਂਜੀ, ਉਹ ਇੱਕ ਡੱਬੀ ਦੋ ਡੱਬੀ ਲੈਣੀਆਂ, ਉਹ ਵਿੱਚੋਂ ਕੱਢ ਲੈਂਦਾ ਆਪਦੇ ਹੱਥ ਨਾਲ, ਦੁਕਾਨਦਾਰ ਕੱਢਦਾ, ਦੁਕਾਨਦਾਰ ਹੁਣ ਉਹਦੇ ਤਾਂ ਹੱਥ ਨਹੀਂ, ਦੁਕਾਨਦਾਰ ਆਪਦੇ ਹੱਥ ਨਾਲ ਹੀ ਉਹਦੇ ਝੋਲੇ 'ਚ ਪੈਸੇ ਪਾਉਂਦਾ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ। ਠੀਕ ਹੈ ਜੀ। ਕਿਆ ਬਾਤ।
ਉਹ ਬੰਦਾ ਮੰਗ ਕੇ, ਇੱਕ ਮਿੰਟ ਜੀ, ਮੰਗ ਕੇ ਨਹੀਂ ਖਾਂਦਾ।
ਕਿੱਡੀ ਸੋਚ ਹੈ ਜੀ ਉਹ ਬੰਦੇ ਦੀ। ਸੋਚ ਦੀ ਗੱਲ ਕਰਦੇ ਨੇ।
ਮਤਲਬ ਕਿਸੇ ਨੇ ਸਾਨੂੰ ਜਵਾਬ ਦੇਣਾ ਹੋਵੇ ਨਾ, ਗੁਰਬਾਣੀ ਦੀ ਵਿੱਚੋਂ ਆਧਾਰ ਬਣਾ ਕੇ ਸਾਨੂੰ ਕੋਈ ਜਵਾਬ ਦੇ ਸਕਦਾ ਜੀ, ਜਾਵੀਆਂ ਨਾ ਮਾਰੇ ਜਿਹਨੇ ਜਵਾਬ ਦੇਣਾ ਤਾਂ ਗੁਰਬਾਣੀ ਦੇ ਵਿੱਚੋਂ ਵੀ ਦੱਸੋ ਵੀ ਇਹ ਕਿਹੜਾ ਧਰਮ ਆ
ਕਮੈਂਟਾਂ ਦੇ ਵਿੱਚ ਜ਼ਰੂਰ। ਹਾਂਜੀ ਹਾਂਜੀ। ਹੂੰ ਹੂੰ ਹੂੰ
ਵੀ ਸਾਰੇ ਬੰਦੇ ਕੋਲ ਰਾਸ਼ਨ ਪਿਆ ਹੋਵੇ, ਸਹੂਲਤਾਂ, ਬੰਦਾ ਰੋਟੀ ਵੀ ਮੰਗ ਕੇ ਖਾਵੇ, ਪਕਾ ਕੇ ਨਾ ਖਾਵੇ, ਇਹ ਕਿਹੜਾ ਧਰਮ ਆ ਯਾਰ।
ਹੂੰ। ਆਹ।
ਫਿਰ ਸਿੱਖ ਧਰਮ ਦੇ ਵਿੱਚ ਸਾਡੇ ਸਿੰਘਾਂ ਨੇ, ਸਾਡੀਆਂ ਬੀਬੀਆਂ ਨੇ ਕਿੰਨੀਆਂ ਕਿੰਨੇ ਤਸੀਹੇ ਝੱਲੇ ਆ, ਕਿੰਨੀਆਂ ਕਿੰਨੀਆਂ ਕੁਰਬਾਨੀਆਂ, ਹਨਾ ਜੀ।
ਹੂੰ ਹੂੰ। ਹਾਂਜੀ ਹਾਂਜੀ।
ਜਿਹੜਾ ਬੰਦਾ ਆਪਦੀ ਰੋਟੀ ਬਣਾ ਕੇ ਪਕਾ ਕੇ ਨਹੀਂ ਖਾ ਸਕਦਾ, ਉਹ ਕਿਸੇ ਦਾ ਕੀ ਸਵਾਰ ਸਕਦਾ ਹੈ।
ਕੀ ਸਵਾਦ ਸਕਦਾ, ਇਹ ਤਾਂ ਹੈ ਜੀ। ਗੱਲ ਤੁਹਾਡੀ ਪੱਕੀ ਹੈ ਜੀ।
ਮੈਂ ਬੜਾ ਇਸ ਗੱਲ ਤੋਂ ਹੈਰਾਨ ਹੁੰਦਾ
ਆਹ ਰਾਸ਼ਨ ਸਾਰਾ ਕੁਛ ਹੈਗਾ ਹੀ ਘਰੇ ਗੁਰਦੁਆਰੇ। ਹਾਂ।
ਵੀ ਕਿਸੇ ਕਿਸੇ ਵਿਰਲੇ ਭਾਈ ਨੂੰ ਛੱਡ ਕੇ, ਕਈ ਹੈਗੇ ਵਿਰਲੇ ਵਿਰਲੇ, ਪਰ ਇਹ ਹਰ ਕੋਈ ਭਾਈ ਦਰ ਦਰ ਰੋਟੀ ਮੰਗਦਾ ਫਿਰਦਾ ਹੈ।
ਹੂੰ ਹੂੰ ਹੂੰ।
ਫਿਰ ਇੱਥੋਂ ਤੱਕ ਗੱਲ ਆ ਜੀ, ਇਕੱਲੇ ਪੇਟ ਵਾਸਤੇ ਨਹੀਂ, ਫਿਰ ਉਹਨੂੰ ਸੁਕਾ ਕੇ ਕੁਆੜੀਆਂ ਨੂੰ ਵੇਚੀਆਂ ਜਾਂਦੀਆਂ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਇਹ ਕੋਈ ਧਰਮ ਆ?
ਦੱਸੋ ਜੀ ਇਹ ਕਿਹੜਾ ਧਰਮ? ਤੇ ਅਸੀਂ ਇਹਨਾਂ ਲੋਕਾਂ ਨੂੰ ਧਰਮ ਦੇ ਆਗੂ ਇਹਨਾਂ ਤੋਂ ਜਾ ਕੇ ਸੇਧ ਲੈਂਦੇ, ਬਾਬਾ ਜੀ ਸਾਡੇ ਪਾਠ ਕਰੋ, ਬਾਬਾ ਜੀ ਸਾਡੇ ਘਰੇ ਅਰਦਾਸ ਕਰੋ।
ਹੂੰ।
ਤੇ ਮੈਂ ਕਿਹਾ ਵੀ ਇਹ ਬਾਬਿਆਂ ਨੇ ਅੱਜ ਤੱਕ ਬਾਬੇ ਨੇ ਆਪਦੀ ਅਰਦਾਸ ਤਾਂ ਕੀਤੀ ਨਹੀਂ, ਵਾਹਿਗੁਰੂ ਤੇ ਮੈਨੂੰ ਬਲ ਬਖਸ਼ੀ, ਮੈਂ ਰੋਟੀ ਆਪਦੀ ਬਣਾ ਕੇ ਆਪੇ ਹੀ ਖਾ ਲਿਆ ਕਰਾਂ, ਵੀ ਵਾਹਿਗੁਰੂ ਮੇਰਾ ਖਹਿੜਾ ਛੁੱਟ ਜੇ ਕਿਤੇ ਮੰਗਣ ਵਾਲਾ, ਹਨਾ ਜੀ।
<laughs> ਹਾਂ, ਇਹ ਤਾਂ ਹੈ ਜੀ। ਹਾਂ, ਇਹ ਖੁਸ਼ ਹੁੰਦੇ ਜੀ ਮੰਗ ਕੇ।
ਖੁਸ਼ੀ ਆ ਉਹਨਾਂ ਨੂੰ,
<laughs> ਆਹੋ, ਖੁਸ਼ੀ ਹੈ।
ਜਾਂ ਕਹ ਲਓ ਆਪਾਂ ਕਹਾਂਗੇ ਢੀਠ ਪੁਣਾ, ਹੋਰ ਕੀ ਹੈ।
ਆਹੋ, ਇਹੀ ਹੈ ਜੀ।
ਬਹੁਤ ਇਹ ਹਾਸੇ ਦੀ ਗੱਲ ਨਹੀਂ, ਬਹੁਤ ਵੱਡੀ ਦੁਖਾਂਤ ਦੀ ਗੱਲ ਹੈ, ਛੋਟੀ ਨਹੀਂ, ਬਹੁਤ ਵੱਡਾ।
ਹੈ ਤਾਂ ਦੁਖਾਂਤ ਦੀ ਗੱਲ ਹੈ ਜੀ। ਤੇ ਹੁਣ
ਕਿੱਥੇ ਯਾਰ ਇਹ ਗ੍ਰੰਥੀ ਸਿੰਘ ਦਾ ਡਿਊਟੀ ਸਾਨੂੰ ਦੱਸੇ ਭਾਈ ਆਪਦੀ ਕਿਰਤ ਕਰਿਆ ਕਰੋ, ਨਾਮ ਜਪੋ ਭਾਈ, ਵੰਡ ਕੇ ਛਕੋ, ਹਨਾ।
ਹੂੰ ਹੂੰ ਹੂੰ।
ਹੁਣ ਜਿਹੜਾ ਬੰਦਾ ਆਪ ਨਹੀਂ ਕਿਰਤ ਕਰਦਾ ਦੂਜੇ ਨੇ ਕਿਵੇਂ ਕਹਿ ਦੂਗਾ ਜੀ,
ਉਹ ਕਹਿ ਨਹੀਂ ਸਕਦਾ ਜੀ।
ਹਨਾ। ਮਤਲਬ ਕਿ ਇੱਕ ਰੋਟੀਆਂ ਦਾ ਕਾਰਨ ਬਣਿਆ ਪਿਆ ਜੀ। ਗੁਰਬਾਣੀ ਨੂੰ ਇੱਕ ਆਪਣਾ ਰੋਟੀ ਦਾ ਮਤਲਬ ਜ਼ਰੀਆ ਬਣਾ ਲਿਆ।
ਹੂੰ
ਜਿਵੇਂ ਗੁਰੂ ਗ੍ਰੰਥ ਸਾਹਿਬ 'ਚ ਨਾ, ਗੁਰੂ ਗ੍ਰੰਥ ਸਾਹਿਬ ਦੇ ਆਪਣੇ ਬੋਲ ਆ, ਅੰਤਰ ਕਪਟ ਉਦਰ ਭਰਨ ਕੇ ਤਾਈ ਪਾਠ ਪੜ੍ਹੇ ਗਵਾਰੀ। ਗੁਰੂ ਜੀ ਕਹਿੰਦੇ ਅੰਦਰੋਂ ਕਪਟੀ ਆ, ਭਾਵ ਗੁਰੂ ਦੇ ਵਿਚਾਰ ਤੋਂ ਉਲਟ ਵਿਚਾਰ ਰੱਖਦਾ, ਗੁਰੂ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ।
ਹੂੰ
ਕਹਿੰਦੇ ਢਿੱਡ ਭਰਨ ਦੀ ਖਾਤਰ ਪਾਠ ਫੜੀ ਜਾਂਦਾ, ਕੀ ਕਹਿੰਦੇ ਗੁਆਰੀ ਪਾਗਲ।
ਹੂੰ।
ਹੁਣ ਗੁਰੂ ਗ੍ਰੰਥ ਸਾਹਿਬ ਜੀ ਉਹਨੂੰ ਪਾਗਲ ਕਹਿੰਦੇ ਆ, ਕਿਹਨੂੰ ਜੀ? ਜਿਹੜਾ ਆਪਣੇ ਢਿੱਡ ਦੀ ਖਾਤਰ ਬਾਣੀ ਪੜ੍ਹਦਾ।
ਹਾਂਜੀ ਹਾਂਜੀ।
ਤੇ ਆਪਾਂ ਲੋਕ ਜਿਨ੍ਹਾਂ ਨੂੰ ਜਿਹੜੇ ਬੇਸਮਝ ਲੋਕ ਆ, ਆਪਾਂ ਨੂੰ ਬਾਬਾ ਜੀ ਕਹਿੰਦੇ ਆ।
ਹੂੰ ਹੂੰ ਹੂੰ।
ਆਪਾਂ ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦਾ ਜੀ, ਸੇਵਾ ਕਰਦਾ। ਮਤਲਬ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕੋਈ ਮਨੁੱਖ ਵੀ ਕਰ ਸਕਦਾ, ਕੇਵਲ ਗ੍ਰੰਥੀ ਨਹੀਂ ਕਰ ਸਕਦਾ ਇਕੱਲਾ। ਤੁਸੀਂ ਪੁੱਛੋ ਕਿਉਂ? ਗੁਰੂ ਗ੍ਰੰਥ ਸਾਹਿਬ ਦੀ ਸੇਵਾ ਹੁੰਦੀ ਗੁਰੂ ਦਾ ਬਚਨ ਮੰਨਣਾ।
ਬਚਨ ਮੰਨਦਾ ਜੀ।
ਉਹ ਬੰਦਾ ਕੋਈ ਮਜ਼ਦੂਰੀ ਕਰਦਾ, ਕੋਈ ਖੇਤੀ ਕਰਦਾ, ਕੋਈ ਵਰਕਸ਼ਾਪ, ਕੋਈ ਜੋਬ ਕਰਦਾ, ਉਹ ਕੋਈ ਵੀ ਬਚਨ ਮੰਨ ਸਕਦਾ। ਇਹ ਨਹੀਂ ਵੀ ਗ੍ਰੰਥੀ ਸੇਵਾ। ਜੇ ਹੁਣ ਇਹ ਸੇਵਾ ਤਾਂ ਬਾਕੀ ਲੋਕੀ ਤਾਂ ਵਾਂਝੇ ਰਹਿ ਜਾਣਗੇ ਸਾਰੇ ਫਿਰ।
ਵਾਂਝੇ ਵਾਂਝੇ ਜੀ, ਵਾਂਝੇ।
ਜੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਸੇਵਾ, ਸੁਖਾਸਨ ਸੇਵਾ ਹੀ ਕੇਵਲ ਸੇਵਾ ਮੰਨ ਲਓਗੇ ਤੁਸੀਂ, ਤੇ ਬਾਕੀ ਲੋਕੀ ਤਾਂ ਗਏ ਫਿਰ ਐਵੇਂ। ਇਹ ਸੇਵਾ ਤਾਂ ਇਹਨਾਂ ਨੂੰ ਲਟਕ ਲੈ ਜਾਣੀ। ਪਰ ਇਹ ਸੇਵਾ ਕਿਸੇ ਨੂੰ ਪਾਰ ਨਹੀਂ ਲਾਉਂਦੀ। ਇਹ ਸੇਵਾ ਨੇ ਕਿਸੇ ਨੂੰ ਪਾਰ ਨਹੀਂ ਲਾਉਣਾ। ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਬਚਨ ਮੰਨ ਕੇ ਸੇਵਾ, ਇਹ ਸੇਵਾ ਨੇ ਪਾਰ ਲਾਉਣਾ ਜੀ।
ਜੋ ਲਿਖਿਆ ਉਹਦੇ ਵਿੱਚ, ਜਿਹਦੀ ਪੂਜਾ ਕਰਦੇ ਆ।
ਹਾਂ, ਉਹਨੇ ਪਾਰ ਲਾਉਣਾ।
ਹਾਂਜੀ।
ਅਸੀਂ ਤਾਂ ਆਪਾਂ ਦੇਖਦੇ ਹਾਂ ਜੀ, ਜਿਨ੍ਹਾਂ ਨੇ ਕੱਲੀ ਇਹ ਸੇਵਾ ਕੀਤੀ ਆ ਵੀ ਗੁਰੂ ਗ੍ਰੰਥ ਸਾਹਿਬ ਨੂੰ ਸੁਬਾਹ ਪ੍ਰਕਾਸ਼, ਸ਼ਾਮਾਂ ਨੂੰ ਸੁਖਾਸਨ ਕਰ ਲਿਆ, ਤੇ ਉਹ ਲੋਕ ਕਿੰਨੇ ਕਿੰਨੇ ਉਹਨਾਂ ਦੇ ਜਲੂਸ ਨਿਕਲਦੇ ਦੇਖਦੇ ਹਾਂ ਆਪਾਂ।
ਹੂੰ
ਮੀਡੀਆ ਦੱਸਦਾ ਵੀ ਗ੍ਰੰਥੀ ਨੇ ਆਹ ਮਾੜੀ ਹਰਕਤ ਕੀਤੀ, ਜਾਣੀ ਆਹ ਚੋਰੀ ਕਰਦਾ ਫੜਿਆ ਗਿਆ, ਦੇਖਦੇ ਨਾ ਆਪਾਂ ਜੀ।
ਹੂੰ।
ਤੇ ਫਿਰ ਉਹ ਸੇਵਾ ਨੇ ਬਚਾਇਆ ਤਾਂ ਹੈ ਨਹੀਂ।
ਦੇਖਦੇ ਦੇਖਦੇ। ਹੂੰ।
ਜੇ ਉਹਨਾਂ ਨੇ ਬਚਨ ਕਮਾਉਣ ਦੀ ਸੇਵਾ ਕੀਤੀ ਹੋਈ ਕੀਤੀ ਹੁੰਦੀ, ਫਿਰ ਚੋਰੀ ਕਿਉਂ ਕਰਦੇ, ਫਿਰ ਕਿਉਂ ਮਾੜੀ ਹਰਕਤ ਕਰਦੇ ਜੀ? ਠੀਕ ਹੈ ਨਾ। ਮਤਲਬ ਇਹ ਸੇਵਾ ਨੇ ਪਾਰ ਲਾਉਣਾ, ਉਹਨੇ ਨਹੀਂ।
ਹਾਂਜੀ ਮਿਸਤਰੀ ਜੀ,
ਇਹਦਾ ਹੈ ਨਹੀਂ ਢੱਕਣ ਜਿਹਾ।
ਪਤਾ ਨਹੀਂ ਹੁਣ ਤੁਸੀਂ
ਇਹ ਸਨ ਸਾਡੇ ਨਾਲ ਨਿਰਮਲ ਸਿੰਘ ਪਤਲੀ, ਜਿਨ੍ਹਾਂ ਨੇ ਵਿਚਾਰ ਰੱਖੇ ਆ। ਇਹਨਾਂ ਨੂੰ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਜ਼ਰੂਰ, ਕਿਸੇ ਦਾ ਭਲਾ ਹੋ ਜੇ ਵੀਡੀਓ ਸੁਣ ਕੇ, ਕਿਸੇ ਨੂੰ ਅਕਲ ਆ ਜੇ। ਤੇ ਵਾਹਿਗੁਰੂ ਜੀ, ਵਾਹਿਗੁਰੂ ਜੀ। ਠੀਕ ਹੈ ਜੀ, ਇੰਨੀਆਂ ਕੁ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਕਹਿੰਦੇ ਅਸੀਂ।
ਇੱਧਰ ਆ ਵਿੰਗਾ ਜੀ ਨਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਨੂੰ। ਵਾਹਿਗੁਰੂ।
ਤਾਂ ਨਹੀਂ ਲੱਗਦਾ।